ਤੁਸੀਂ ਜਾਣਦੇ ਹੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਰਾਜਾ ਸਾਹਿਬ ਜੀ ਦੀ ਬਰਸੀ ਤੇ ਵਿਸ਼ੇਸ਼ ਜਿਹੜਾ ਆ ਲੰਗਰ ਲਗਾਏ ਗਏ ਨੇ। ਇਸ ਵਕਤ ਅਸੀਂ ਪਿੰਡ ਸਾਹਲੋਂ ਦੇ ਵਿੱਚ ਖੜੇ ਹੈਗੇ ਆ, ਜਿੱਥੇ ਜਿਹੜਾ ਆ ਕਿ ਸਮੂਹ ਨਗਰ ਨਿਵਾਸੀ, ਐਨ ਆਰ ਆਈ ਤੇ ਪੂਰੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਆ ਇਹ ਅਟੁੱਟ ਲੰਗਰ ਜਿਹੜਾ ਵਰਤਾਇਆ ਜਾ ਰਿਹਾ ਆ। ਔਰ ਤੁਸੀਂ ਦੇਖ ਸਕਦੇ ਔਰ ਗੱਡੀਆਂ ਜਿਹੜੀਆਂ ਆ, ਤੁਸੀਂ ਦੇਖ ਸਕਦੇ ਹੋ ਕਿ ਲੱਗੀਆਂ ਹੋਈਆਂ ਨੇ, ਮੁਫਤ ਗੱਡੀਆਂ ਜਿਹੜੀਆਂ ਆ, ਫ੍ਰੀ ਗੱਡੀਆਂ ਲੱਗੀਆਂ ਹੋਈਆਂ ਨੇ। ਔਰ ਅਸੀਂ ਤੁਹਾਨੂੰ ਇਹ ਪਿੰਡ ਸਾਹਲੋਂ ਤੋਂ ਦਿਖਾ ਰਹੇ ਹੈਗੇ ਆ ਔਰ ਸੇਵਾਦਾਰ ਜਿਹੜੇ ਆ ਬਖੂਬੀ ਸੇਵਾ ਜਿਹੜੇ ਆ ਉਹ ਨਿਭਾ ਰਹੇ ਨੇ। ਔਰ ਤੁਸੀਂ ਦੇਖ ਸਕਦੇ ਹੋ ਸੇਵਾਦਾਰਾਂ ਵੱਲੋਂ ਜਿਹੜੀ ਆ ਉਹ ਸੇਵਾ ਕੀਤੀ ਜਾ ਰਹੀ ਹੈ। ਪਿੰਡ ਸਾਹਲੋਂ ਅਟੁੱਟ ਲੰਗਰ ਜਿਹੜਾ ਆ ਉਹ ਵਰਤਾਇਆ, ਅਟੁੱਟ ਲੰਗਰ ਜਿਹੜਾ ਪਿੰਡ ਸਾਹਲੋਂ ਦੇ ਵਿੱਚ ਜਿਹੜਾ ਆ ਧੰਨ ਧੰਨ ਰਾਜਾ ਸਾਹਿਬ ਜੀ ਦੀ ਪਚਾਸੀਵੀਂ ਬਰਸੀ ਦੇ ਉੱਪਰ ਇਹ ਲਗਾਇਆ ਗਿਆ ਆ।
ਰਾਜਾ ਬਲੀ ਕਰੋ ਜੀ।
ਔਰ ਪੂਰੇ ਤਿੰਨ ਦਿਨ, ਜਿੰਨੇ ਦਿਨ ਵੀ ਇਹ ਮੇਲਾ ਚੱਲਦਾ ਆ, ਉਨੇ ਦਿਨ ਹੀ ਜਿਹੜਾ ਆ ਇਹ ਲੰਗਰ ਜਿਹੜਾ ਆ ਵਰਤਾਇਆ ਜਾਂਦਾ ਆ। ਪਰ ਸਾਡੇ ਚੈਨਲ ਦੀ ਕੋਸ਼ਿਸ਼ ਰਹਿੰਦੀ ਆ ਕਿ ਉਹ ਅੰਦਰਲਾ ਪ੍ਰੋਗਰਾਮ ਤੇ ਸਾਰਾ ਲਾਈਵ ਦਿਖਾਲਦੇ ਨੇ, ਜਿਹੜੇ ਬਾਹਰ ਲੰਗਰ ਲਾਉਂਦੇ ਨੇ ਉਹਨਾਂ ਦਾ ਕੋਈ ਵੀ ਨਹੀਂ ਦਿਖਾਉਂਦਾ। ਸਾਡੀ ਹਰ ਸਾਲ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਚੈਨਲ ਦੇ ਉੱਪਰ ਤੁਹਾਨੂੰ ਜਿਹੜਾ ਆ ਇਹ ਸਾਰੇ ਦਾ ਸਾਰਾ ਦਿਖਾਈਏ। Nawanshahr Doaba YouTube channel ਤੋਂ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਜੋ ਪਹੁੰਚੇ ਹਰ ਤੱਕ ਇਹ ਖਬਰ, ਹਰ ਰਿਪੋਰਟ। ਤੁਸੀਂ ਦੇਖ ਸਕਦੇ ਹੋ ਲੱਗੇ ਹੋਏ ਨੇ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਜਿਹੜੇ ਆ ਉਹ ਨਿਭਾ ਰਹੇ ਨੇ।
ਸੇਵਾਦਾਰ ਵੀਰਾਂ ਨੂੰ ਬੇਨਤੀ ਕੀਤੀ ਪਿਆਰ ਤੇ ਸਤਿਕਾਰ ਦੇ ਨਾਲ।
ਉਸ ਤੋਂ ਬਾਅਦ ਅਸੀਂ ਜਦੋਂ ਥੋੜ੍ਹਾ ਜਿਹਾ ਅੱਗੇ ਨੂੰ ਆਉਂਦੇ ਆ, ਰਾਜਾ ਸਾਹਿਬ ਜੀ ਦੇ ਦਰਬਾਰ ਵੱਲ ਨੂੰ ਚੱਲਦੇ ਆ, ਇੱਥੇ ਜਿਹੜਾ ਲੱਸੀ ਦਾ ਅਹ, ਲੱਸੀ ਦਾ ਲੰਗਰ ਔਰ ਕੋਲਡ ਡਰਿੰਕ ਦਾ ਲੰਗਰ ਹਰ ਸਾਲ ਜਿਹੜਾ ਆ ਇਹਨਾਂ ਵੱਲੋਂ ਇੱਥੇ ਲਗਾਇਆ ਜਾਂਦਾ ਆ। ਸਾਡੀ ਕੋਸ਼ਿਸ਼ ਰਹੇਗੀ ਕਿ ਜਿੰਨੇ ਵੀ ਬਾਹਰ ਲੰਗਰ ਲੱਗੇ ਹੋਏ ਨੇ, ਜਿਨ੍ਹਾਂ ਵੱਲੋਂ ਵੀ ਲਗਾਏ ਗਏ ਨੇ, ਅਸੀਂ ਉਹ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਦਿਖਾਈਏ। ਹਰ ਸਾਲ ਅਸੀਂ ਦਿਖਾਉਂਦੇ ਹਾਂ ਕਿਉਂਕਿ ਅੰਦਰਲੀ ਵੀਡੀਓ ਤੇ ਸਾਰੇ ਕਿਉਂਕਿ ਅੰਦਰਲੀ ਵੀਡੀਓ ਤੇ ਉਹ ਸਾਰੇ ਦਿਖਾਲਦੇ ਰਹਿੰਦੇ ਆ। ਸਾਡੀ ਕੋਸ਼ਿਸ਼ ਹੈ ਜਿਨ੍ਹਾਂ ਨੇ ਬਾਹਰ ਵੀ ਲੰਗਰ ਲਗਾਏ ਹੋਏ ਨੇ ਔਰ ਉਹ ਵੀ ਤੁਹਾਨੂੰ ਦਿਖਾਈਏ। ਫ੍ਰੀ ਜਿਹੜੀ ਆ ਕਾਰ ਸੇਵਾ ਜਿਹੜੀ ਆ, ਸੋ ਫ੍ਰੀ ਸੇਵਾ ਜਿਹੜੀ ਹੈਗੀ ਆ, ਗੱਡੀਆਂ ਜਿਹੜੀਆਂ ਹੈਗੀਆਂ ਆ ਉਹ ਲੱਗੀਆਂ ਹੋਈਆਂ ਨੇ। ਇਹ ਲੰਗਰ ਜੀ ਕਿ- ਕਿਹਨਾਂ ਵੱਲੋਂ ਲਗਾਇਆ ਜਾਂਦਾ, ਹਰ ਸਾਲ ਲੱਗਦਾ?
ਕਿੰਦੂ ਐਲੂਮੀਨੀਅਮ ਵਰਕਸ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਕਿੰਦੂ ਐਲੂਮੀਨੀਅਮ ਵਰਕਸ।
ਬਿਲਕੁਲ ਬਿਲਕੁਲ, ਰਾਜਾ ਸਾਹਿਬ ਦੇ ਜਿੰਨੇ ਵੀ ਸ਼ਰਧਾਲੂ ਨੇ ਉਹ ਹਰ ਸਾਲ ਜਿਹੜੇ ਆ ਉਹ ਲੰਗਰ ਲਗਾਉਂਦੇ ਨੇ। Nawanshahr Doaba YouTube channel ਤੋਂ ਕੈਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਇਹ ਬੜਾ ਜਿਹੜਾ ਅਟੁੱਟ ਲੰਗਰ ਹੈਗਾ ਧੰਨ ਧੰਨ ਇੱਕ ਸੌ ਅੱਠ ਹਜੂਰ ਸ੍ਰੀ ਨਾਭ ਕੰਵਲ ਜੀ ਰਾਜਾ ਸਾਹਿਬ ਜੀ ਦੀ ਪਚਾਸੀਵੀਂ ਬਰਸੀ ਬਰਸੀ ਤੇ ਪਿੰਡ ਧਰਮਕੋਟ ਵੱਲੋਂ ਜਿਹੜਾ ਇਹ ਲੰਗਰ ਉੱਪਰ ਲਿਖਿਆ ਹੋਇਆ ਐਨ ਆਰ ਆਈ ਵੀਰ ਅਤੇ ਸਮੂਹ ਨਗਰ ਨਿਵਾਸੀ ਪਿੰਡ ਧਰਮਕੋਟ। ਔਰ ਇਸ ਵਕਤ ਤੁਸੀਂ ਇਹ ਕਮਾਮ ਤੋਂ ਦੇਖ ਰਹੇ ਹੋ ਔਰ ਇੱਥੇ ਜਿਹੜਾ ਆ ਗੋਲ ਗੱਪਿਆਂ ਦਾ ਜਿਹੜਾ ਲੰਗਰ ਹੈਗਾ ਉਹ ਵਰਤਾਇਆ ਜਾ ਰਿਹਾ ਆ। ਔਰ ਤੁਸੀਂ ਦੇਖ ਪਾ ਰਹੇ ਹੋ ਵਾਕਿਆ ਹੀ ਇਸ ਜਗ੍ਹਾ ਦੇ ਉੱਪਰ ਗੋਲ ਗੱਪੇ ਜਿਹੜੇ ਹੈਗੇ ਆ, ਪਾਣੀ ਪੂਰੀ ਜਿਹਨੂੰ ਕਹਿ ਦਿੰਦੇ ਆ, ਉਹਦਾ ਜਿਹੜਾ ਗੋਲ ਗੱਪਿਆਂ ਦਾ ਲੰਗਰ ਜਿਹੜਾ ਉਹ ਵਰਤਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਔਰ ਇੱਧਰ ਤੁਸੀਂ ਦੇਖ ਸਕਦੇ ਹੋ ਲੰਗਰ ਜਾਂ ਪਾਣੀ ਜਿਹੜਾ ਆ, ਇੱਧਰ ਜਲ ਜਿਹੜਾ ਆ, ਉਹਦੀ ਸੇਵਾ ਜਿਹੜੀ ਆ ਨਿਭਾਈ ਜਾ ਰਹੀ ਹੈ Nawanshahr Doaba. ਔਰ ਮੁਫਤ ਫ੍ਰੀ ਗੱਡੀਆਂ ਜਿਹੜੀਆਂ ਹੈਗੀਆਂ ਆ, ਉਹ ਲਗਾਤਾਰ ਜਿਹੜੀਆਂ ਗੱਡੀਆਂ ਜਿਹੜੀਆਂ ਆ ਰਾਜਾ ਸਾਹਿਬ ਜੀ ਦੇ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ ਲੈ ਕੇ ਜਾ ਰਹੇ ਨੇ, ਲੈ ਕੇ ਆ ਰਹੇ ਨੇ। ਔਰ ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਪਿੰਡ ਚਾਹਲ ਖੁਰਦ ਜਿਹੜਾ ਆ, ਇੱਥੇ ਵੀ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈ। ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਨਿਭਾ ਰਹੇ ਨੇ। ਔਰ ਇੱਥੇ ਜਿਹੜਾ ਆ ਹਰ ਸਾਲ ਮੈਡੀਕਲ ਕੈਂਪ ਵੀ ਆ ਜੋ ਆ ਉਹ ਲਗਾਇਆ ਜਾਂਦਾ ਆ, ਪਰ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਆ ਕਿ ਤੁਹਾਨੂੰ ਪੂਰੇ ਦਾ ਪੂਰਾ ਮੇਲਾ ਜਿਹੜਾ ਆ ਆਪਣੇ ਇਸ ਚੈਨਲ ਪਰ। ਤੀਸਰਾ ਜਿਹੜਾ ਆ ਫ੍ਰੀ ਮੈਡੀਕਲ ਕੈਂਪ ਜਿਹੜਾ ਆ ਉਹ ਵੀ ਤੁਸੀਂ ਦੇਖ ਪਾ ਰਹੇ ਹੋ ਇੱਥੇ ਲੱਗਾ ਹੋਇਆ ਆ। ਮੁਫਤ ਦਵਾਈਆਂ ਜਿਹੜੀਆਂ ਆ ਉਹ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਗਰਮੀ ਦਾ ਸਮਾਂ ਹੈਗਾ, ਹਰ ਇੱਕ ਬੰਦਾ ਜਿਹੜਾ ਅੱਜ ਕੱਲ੍ਹ ਦਵਾਈਆਂ ਵਗੈਰਾ ਦੀ ਵਰਤੋਂ ਕਰਦਾ ਆ। ਪਰ ਰਾਜਾ ਸਾਹਿਬ ਦੀ ਕਿਰਪਾ ਦੇ ਨਾਲ ਕਿਸੇ ਨੂੰ ਮੈਨੂੰ ਲੱਗਦਾ ਕਿ ਇਹ ਤਿੰਨ ਦਿਨ ਚਾਰ ਦਿਨ ਦਵਾਈਆਂ ਦੀ ਲੋੜ ਹੀ ਨਹੀਂ ਪੈਂਦੀ, ਕਿਉਂਕਿ ਉਹਨਾਂ ਦਾ ਆਸ਼ੀਰਵਾਦ ਜਿਹੜਾ ਉਹ ਨਾਲ ਰਹਿੰਦਾ ਹੈਗਾ। ਔਰ ਇਸ ਮੌਕੇ ਦੇ ਉੱਪਰ ਬੂਟੇ ਵੀ ਰੱਖੇ ਹੋਏ ਨੇ, ਜਿਹੜੇ ਬੂਟੇ ਹੈਗੇ ਆ ਉਹ ਵੀ ਦਿੱਤੇ ਜਾ ਰਹੇ ਨੇ। ਤੁਸੀਂ ਦੇਖ ਪਾ ਰਹੇ ਹੋ ਇੱਧਰ ਜਿਹੜੇ ਬਰਤਨਾਂ ਦੀ ਸੇਵਾ ਆ ਉਹ ਨਿਭਾਈ ਜਾ ਰਹੀ ਆ। ਪਕੌੜੇ ਦਾ ਜਿਹੜਾ ਲੰਗਰ ਆ ਉਹ ਇਸ ਮੌਕੇ ਦੇ ਉੱਪਰ ਲੱਗਾ ਹੋਇਆ ਆ। ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਨਿਭਾ ਰਹੇ ਨੇ ਬ੍ਰੈਡ ਪਕੌੜੇ ਦਾ ਲੰਗਰ। ਔਰ ਇੱਧਰ ਤੁਸੀਂ ਦੇਖ ਸਕਦੇ ਹੋ ਵਰਤਾਇਆ ਜਾ ਰਿਹਾ ਹੈ ਔਰ ਸੇਵਾਦਾਰ ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਇੱਥੇ ਕਾਫੀ ਵੱਡੇ ਪੱਧਰ ਤੇ ਜਿਹੜਾ ਆ ਉਹ ਲੰਗਰ ਜਿਹੜਾ ਆ ਵਰਤਾਇਆ ਜਾਂਦਾ ਆ। ਔਰ ਉਹ ਦੂਰ ਤੁਸੀਂ ਦੇਖ ਰਹੇ ਹੋ ਹਲਵਾਈ ਜਿਹੜੇ ਹੈਗੇ ਆ ਉਹ ਵੀ ਸਬਜ਼ੀਆਂ ਵਗੈਰਾ ਜੋ ਨੇ, ਬ੍ਰੈਡ ਪਕੌੜਾ ਆ ਉਹ ਬਣਾ ਰਹੇ ਨੇ। Nawanshahr Doaba YouTube channel ਤੋਂ ਚੀਫ ਐਡੀਟਰ ਕੈਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਚਾਹਲ ਖੁਰਦ ਤੋਂ ਤੁਸੀਂ ਦੇਖ ਪਾ ਰਹੇ ਹੋ, ਅਸੀਂ ਹਰ ਸਾਲ ਕੋਸ਼ਿਸ਼ ਕਰੀਦੀ ਹੈਗੀ ਆ ਕਿ ਜਿਹੜੇ ਬਾਹਰ ਜਿੰਨੇ ਵੀ ਲੰਗਰ ਵਰਤਾਏ ਜਾਂਦੇ ਨੇ ਜਾਂ ਸੇਵਾਦਾਰ ਨੇ ਉਹ ਤੁਹਾਨੂੰ ਚੈਨਲ ਤੇ ਦਿਖਾਈਏ, ਕਿਉਂਕਿ ਅੰਦਰਲੀ ਵੀਡੀਓ ਤੇ ਸਾਰੇ ਦਿਖਾਲਦੇ ਨੇ, ਪਰ ਜਿਹੜੇ ਬਾਹਰ ਸੜਕਾਂ ਦੇ ਉੱਪਰ ਲੰਗਰ ਲੱਗੇ ਹੋਏ ਨੇ, ਸੇਵਾਦਾਰ ਸੇਵਾ ਨਿਭਾ ਰਹੇ ਨੇ, ਉਹਨਾਂ ਦੀ ਵੀਡੀਓ ਨੂੰ ਕੋਈ ਵੀ ਨਹੀਂ ਦਿਖਾਲਦਾ। ਪਰ Nawanshahr Doaba ਪਿਛਲੇ ਕਈ ਸਾਲਾਂ ਤੋਂ ਆਪਣੇ ਇਸ ਚੈਨਲ ਤੇ ਦਿਖਾ ਰਿਹਾ ਆ। ਚੀਫ ਐਡੀਟਰ ਕੈਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਰਹੇ ਹੋ ਪਿੰਡ ਰਸੂਲਪੁਰ ਤੋਂ। ਅਸੀਂ ਹਰ ਸਾਲ ਕੋਸ਼ਿਸ਼ ਕਰੀਦੀ ਆ ਕਿ ਤੁਹਾਨੂੰ ਪੂਰੀ ਦੀ ਪੂਰੀ ਰਿਪੋਰਟ ਜਿਹੜੀ ਆ ਆਪਣੇ ਇਸ ਚੈਨਲ ਤੇ ਦਿਖਾਈਏ। ਟ੍ਰੈਫਿਕ ਜਿਹੜਾ ਆ ਉਹਨੂੰ ਵੀ ਡਿਵਾਈਡ ਕੀਤਾ ਜਾ ਰਿਹਾ ਹੈ। ਡਿਊਟੀਆਂ ਜਿਹੜੀਆਂ ਆ ਉਹ ਆਪਣੀਆਂ ਹਰ ਇੱਕ ਨਿਭਾ ਰਹੇ ਨੇ ਔਰ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਨਿਭਾ ਰਹੇ ਨੇ। ਤੁਸੀਂ ਦੇਖ ਪਾ ਰਹੇ ਹੋ ਔਰ ਪਚਾਸੀਵੀਂ ਬਰਸੀ ਦੇ ਉੱਪਰ Nawanshahr Doaba YouTube channel ਤੁਹਾਨੂੰ ਦਿਖਾ ਰਿਹਾ ਆ। ਇਹ ਜਿਹੜੇ ਬਾਹਰ ਜਿੰਨੇ ਵੀ ਸਟਾਲ ਹੈ, ਬੰਗਾ ਰੋਡ ਹੈਗਾ, ਬੰਗਾ ਰੋਡ ਦੇ ਉੱਪਰ ਜਿੰਨੇ ਵੀ ਸਟਾਲ ਲੱਗੇ ਹੋਏ ਨੇ, ਇੱਥੇ ਲਿਖਿਆ ਹੋਇਆ ਐਨ ਆਰ ਆਈ ਵੀਰ ਅਤੇ ਨੌਜਵਾਨ ਸਭਾ ਪਿੰਡ ਗਰਚਾ ਸਮੂਹ ਨਗਰ ਨਿਵਾਸੀ ਕੋਲਡ ਡਰਿੰਕ ਦੀ ਜਿਹੜੀ ਆ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਹੈਗੀ ਆ। ਔਰ ਤੁਸੀਂ ਦੇਖ ਪਾ ਰਹੇ ਹੋ, ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਆਪਣੇ ਇਸ ਚੈਨਲ ਦੇ ਉੱਪਰ ਤੁਹਾਨੂੰ ਜਿੰਨੇ ਵੀ ਲੰਗਰ ਵਰਤਾਏ ਜਾ ਰਹੇ ਨੇ ਔਰ ਉਹ ਸਾਰੇ ਦੇ ਸਾਰੇ ਜਿਹੜੇ ਆ ਆਪਣੇ ਇਸ ਚੈਨਲ ਦੇ ਉੱਪਰ ਅਸੀਂ ਤੁਹਾਨੂੰ ਦਿਖਾਈਏ। ਔਰ ਹਮੇਸ਼ਾ ਅਸੀਂ ਕੋਸ਼ਿਸ਼ ਕਰੀਦੀ ਹੈਗੀ ਆ ਕਿ ਹਰ ਜਗ੍ਹਾ ਜਿੰਨੇ ਵੀ ਲੰਗਰ, ਇੱਧਰ ਦੇਖੋ ਸੇਵਾਦਾਰ ਜਿਹੜੇ ਆ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੇ ਆ ਉਹ ਬਖੂਬੀ ਸੇਵਾ ਨਿਭਾ ਰਹੇ ਨੇ। ਹਰ ਸਾਲ ਅਸੀਂ ਤੁਹਾਨੂੰ ਜਿੰਨੇ ਵੀ ਬਾਹਰ ਜਿਹੜੇ ਆ ਬੰਗਾ ਰੋਡ ਹੋਵੇ ਚਾਹੇ ਔੜ ਬਹਾਰਾ ਰੋਡ ਜਿੰਨੇ ਵੀ ਨੇ, ਉੱਥੇ ਦਾ ਤੁਹਾਨੂੰ ਅਸੀਂ ਸਾਰੇ ਦਾ ਸਾਰਾ ਕੁਝ ਹੀ ਚੰਦ ਮਿੰਟਾਂ ਦੇ ਵਿੱਚ ਜਿਹੜਾ ਅਸੀਂ ਤੁਹਾਨੂੰ ਦਿਖਾਉਂਦੇ ਆ। ਅੱਗੇ ਚੱਲਦੇ ਆ, ਅੱਗੇ ਦੇਖਦੇ ਆ ਕਿ ਅੱਗੇ ਕੀ ਪ੍ਰੋਗਰਾਮ। ਤੁਸੀਂ ਦੇਖ ਪਾ ਰਹੇ ਹੋ ਫ੍ਰੀ ਮੈਡੀਕਲ ਕੈਂਪ ਜਿਹੜਾ ਆ ਰਸੂਲਪੁਰ ਦਾ ਇਹ ਗੇਟ ਹੈਗਾ ਆ, ਇੱਥੇ ਵੀ ਜਿਹੜਾ ਆ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਆ ਔਰ ਫ੍ਰੀ ਸੇਵਾ ਕੀਤੀ ਜਾ ਰਹੀ ਆ ਆਪੋ ਆਪਣੀ ਸ਼ਰਧਾ ਦੇ ਮੁਤਾਬਕ। ਇਹ ਤੁਸੀਂ ਦੇਖ ਪਾ ਰਹੇ ਹੋ ਜਿਸ ਤਰ੍ਹਾਂ ਬੱਚੇ ਵੀ ਤੁਸੀਂ ਦੇਖੋ ਕਿਸ ਤਰ੍ਹਾਂ ਸੇਵਾ ਜਿਹੜੇ ਆ ਉਹ ਬਖੂਬੀ ਨਿਭਾ ਰਹੇ ਨਿਭਾ ਰਹੇ ਨੇ। ਇਸ ਵਕਤ ਮੈਂ ਪਿੰਡ ਕਰਨਾਣਾ ਜਿਹੜਾ ਆ, ਕਰਨਾਣਾ ਦੇ ਅੰਦਰ, ਔਰ ਬੱਚੇ ਦੇਖੋ, ਬੱਚੇ ਵੀ ਜਿਹੜੇ ਆ ਉਹ ਰੂਟ ਨੂੰ ਡਿਵਾਈਡ ਕਰ ਰਹੇ ਨੇ। ਔਰ ਪਿੰਡ ਕਰਨਾਣਾ ਤੋਂ ਤੁਸੀਂ ਦੇਖ ਪਾ ਰਹੇ ਹੋ, ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਜਿਸ ਤਰ੍ਹਾਂ ਕਈ ਸਾਲਾਂ ਤੋਂ ਅਸੀਂ ਦਿਖਾ ਰਹੇ ਹੈਗੇ ਆ, ਅਸੀਂ ਕੋਸ਼ਿਸ਼ ਕਰਦੇ ਆ ਕਿ ਜਿਹੜੇ ਅੰਦਰ ਜਿੰਨੇ ਵੀ ਸੇਵਾਦਾਰ ਲੱਗੇ ਹੋਏ ਨੇ, ਬਖੂਬੀ ਸੇਵਾ ਨਿਭਾ ਰਹੇ ਨੇ, ਉਹਨਾਂ ਦਾ ਵੀ ਅਸੀਂ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਦਿਖਾਈਏ, ਕਿਉਂਕਿ ਇੱਧਰ ਚੈਨਲ ਵਾਲੇ ਬਹੁਤ ਘੱਟ ਆਉਂਦੇ ਨੇ ਔਰ ਰਿਪੋਰਟਿੰਗ ਬਹੁਤ ਘੱਟ ਕਰਦੇ ਨੇ। ਸਾਡੀ ਕੋਸ਼ਿਸ਼ ਹੈਗੀ ਅਸੀਂ ਉਹੀ ਖਬਰ ਦਿਖਾਈਏ, ਉਹੀ ਰਿਪੋਰਟਿੰਗ ਦਿਖਾਈਏ ਜਿਹੜੀ ਤੁਹਾਡੇ ਤੱਕ ਨਹੀਂ ਪਹੁੰਚਦੀ ਹੈਗੀ। Nawanshahr Doaba ਚੀ YouTube channel ਦੇ ਉੱਪਰ ਚੀਫ ਐਡੀਟਰ ਕੈਥ ਗਰਚਾ ਦੀ ਇਹ ਵਿਸ਼ੇਸ਼ ਰਿਪੋਰਟ ਤੁਸੀਂ ਦੇਖ ਪਾ ਰਹੇ ਹੋ। ਅਟੁੱਟ ਲੰਗਰ ਜਿਹੜੇ ਆ ਉਹ ਵਰਤਾਏ ਜਾ ਰਹੇ। ਇਹ ਦੇਖੋ ਪਾਣੀ ਦਾ ਛਿੜਕਾਅ ਵੀ ਜਿਹੜਾ ਆ ਉਹ ਨਾਲ ਦੀ ਨਾਲ ਕੀਤਾ ਜਾ ਰਿਹਾ ਹੈ ਤਾਂ ਜੋ ਧੂੜ ਮਿੱਟੀ ਜਿਹੜੀ ਆ ਉਹ ਸੰਗਤ ਦੇ ਉੱਪਰ ਨਾ ਪਵੇ। ਅਸੀਂ ਕਰਨਾਣੇ ਦੇ ਅੰਦਰ ਆਨੇ ਹੈਗੇ ਆ ਔਰ ਮੋੜ ਮੁੜਦੇ ਹੈਗੇ ਆ ਧੰਨ ਧੰਨ ਰਾਜਾ ਸਾਹਿਬ ਜੀ ਦੇ ਦਰਬਾਰ ਵੱਲ। ਉੱਥੇ ਵੀ ਜਿਹੜਾ ਆ ਲੰਗਰ ਜਿਹੜਾ ਉਹ ਅਟੁੱਟ ਵਰਤਾਇਆ ਜਾ ਰਿਹਾ। ਲਾਈਨਾਂ ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਲੱਗੀਆਂ ਹੋਈਆਂ ਨੇ, ਕਿਉਂਕਿ ਰਸ਼ ਜਿਹੜਾ ਆ ਉਹ ਕਾਫੀ ਹੁੰਦਾ ਆ। ਫ੍ਰੀ ਕਾਰ ਸੇਵਾ ਜਿਹੜੀ ਹੈਗੀ ਆ ਉਹ ਵੀ ਇਨ ਕੀਤੀ ਜਾ ਰਹੀ ਆ ਵੱਖੋ ਵੱਖ ਯੂਨੀਅਨਾਂ ਜਿੰਨੀਆਂ ਵੀ ਨੇ। ਔਰ ਮੈਂ ਫਿਲੌਰ ਵੀ ਜਾ ਕੇ ਆਇਆ, ਉੱਥੋਂ ਵੀ ਜਿਹੜੀ ਹੈ ਇਹ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਹੈਗੀ ਆ। ਔਰ ਇੱਥੇ ਵੀ ਲੰਗਰ ਜਿਹੜਾ ਆ ਲੱਸੀ ਦਾ, ਵਾਕਿਆ ਹੀ ਇੰਨੀ ਗਰਮੀ ਦੇ ਵਿੱਚ ਲੱਸੀ ਜਿਹੜੀ ਆ ਉਹ ਠੰਡਕ ਵੀ ਪਹੁੰਚਾਉਂਦੀ ਹੈਗੀ ਆ। ਔਰ ਇਹ ਵੀ ਕਿਹਾ ਗਿਆ ਕਿ ਜਲ ਜੀਰਾ ਸ਼ਾਇਦ, ਹਾਂਜੀ, ਉਹ ਵੀ ਜਿਹੜੇ ਆ ਉਹਦੀਆਂ ਵੀ ਜਿਹੜੀਆਂ ਬੋਤਲਾਂ ਜਿਹੜੀਆਂ ਹੈਗੀਆਂ ਆ ਇੱਥੇ ਦਿੱਤੀਆਂ ਜਾ ਰਹੀਆਂ ਨੇ। ਔਰ ਤੁਸੀਂ ਦੇਖ ਪਾ ਰਹੇ ਹੋ ਰੂਟ ਨੂੰ ਡਿਵਾਈਡ ਕਰ ਰਹੇ ਨੇ।
ਔਰ ਦੂਰ ਦੂਰ ਤੱਕ ਅਸੀਂ ਤੁਹਾਨੂੰ ਦਿਖਾਉਂਦੇ ਆ, ਤੁਸੀਂ ਜਿੱਥੋਂ ਤੱਕ ਵੀ ਨਜ਼ਰ ਪਏਗੀ, ਦੂਰ ਦੂਰ ਤੱਕ ਜਿਹੜਾ ਆ ਗੱਡੀਆਂ ਦੇ ਜਿਹੜਾ ਹੈਗਾ ਉਹ ਕਤਾਰਾਂ ਦੇ ਵਿੱਚ ਲੱਗੀਆਂ ਹੋਈਆਂ ਨੇ ਔਰ ਸੇਵਾਦਾਰ ਜਿਹੜੇ ਆ ਉਹ ਆਪਣੇ ਵੱਲੋਂ ਸੇਵਾ ਬਖੂਬੀ ਨਿਭਾ ਰਹੇ ਹੋ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਔਰ ਪੂਰੇ ਤਿੰਨ ਦਿਨ, ਜਿੰਨੇ ਦਿਨ ਵੀ ਇਹ ਪ੍ਰੋਗਰਾਮ ਚੱਲੇਗਾ, ਅੱਗੇ ਵੀ ਅਸੀਂ ਤੁਹਾਨੂੰ ਹਰ ਸਾਲ ਦਿਖਾਲਦੇ ਹਾਂ ਔਰ ਇਸ ਵਾਰ ਵੀ ਜਿੰਨੇ ਦਿਨ ਵੀ ਪ੍ਰੋਗਰਾਮ ਚੱਲੇਗਾ, ਅਸੀਂ ਆਪਣੇ ਇਸ ਚੈਨਲ ਤੇ ਦਿਖਾਵਾਂਗੇ।